ਬੋਲੇ ਸੋ ਨਿਹਾਲ। ਸਤਿ ਸ਼੍ਰੀ ਅਕਾਲ ਸਾਰੇ ਇੱਥੇ ਅੰਮ੍ਰਿਤਸਰ ਆਉਣ ਤੇ ਬਹੁਤ ਬਹੁਤ ਧੰਨਵਾਦ ਤੁਹਾਡਾ।
ਸਭ ਤੋਂ ਪਹਿਲਾਂ ਤਾਂ ਮੈਂ ਆਪਣੇ ਬਾਰੇ ਜਾਣੂ ਕਰਾਉਣਾ ਚਾਹੂੰਗਾ ਤੁਹਾਡੇ ਮਾਧਿਅਮ ਰਾਹੀਂ। ਮੇਰਾ ਨਾਮ ਹਰਪ੍ਰੀਤ ਸਿੰਘ ਹੈ, ਮੈਂ 2019 ਬੈਚ ਦਾ IAS ਅਫਸਰ ਹਾਂ ਤੇ ਇਸ ਤੋਂ ਪਹਿਲਾਂ ਮੈਂ BSF ਦੇ ਵਿੱਚ ਬਤੌਰ ਅਸਿਸਟੈਂਟ ਕਮਾਂਡੈਂਟ ਕੰਮ ਕਰ ਚੁੱਕਿਆ। ਉਸ ਤੋਂ ਬਾਅਦ ਮੈਂ ਇੰਡੀਅਨ ਟ੍ਰੇਡ ਸਰਵਿਸ ਦੇ ਵਿੱਚ ਸੀ ਤੇ ਉਸ ਤੋਂ ਬਾਅਦ ਮੈਂ IAS ਦੇ ਵਿੱਚ ਆਇਆ। ਇਸ ਤੋਂ ਪਹਿਲਾਂ ਮੇਰੀਆਂ ਜਿਹੜੀਆਂ ਪੋਸਟਿੰਗਸ ਰਹੀਆਂ ਨੇ, ਉਹ ਮੈਂ ਪਹਿਲਾਂ ਬੁਢਲਾਡਾ SDM C, then I was SDM Dera Baba Nanak, ਫਿਰ ਉਸ ਤੋਂ ਬਾਅਦ ਮੈਂ SDM Amritsar ਹੀ ਆਇਆ ਤੇ ਉਸ ਤੋਂ ਬਾਅਦ ਮੈਂ ADC Amritsar ਦੇ ਵਿੱਚ ਸੀ। ਤੇ ਜਿਹੜੇ ਕੱਲ੍ਹ ਆਰਡਰ ਹੋਏ ਨੇ, ਉਹਦੇ ਵਿੱਚ ਮੈਨੂੰ ਕਮਿਸ਼ਨਰ ਕਾਰਪੋਰੇਸ਼ਨ ਅੰਮ੍ਰਿਤਸਰ ਦਾ ਚਾਰਜ ਮਿਲਿਆ, ਜਿਹੜਾ ਕਿ ਮੈਂ ਸਮਝਦਾ ਇੱਕ ਬਹੁਤ ਹੀ ਪ੍ਰੈਸਟੀਜੀਅਸ ਤੇ ਬਹੁਤ ਹੀ ਰਿਸਪੌਂਸਿਬਿਲਟੀ ਵਾਲਾ ਚਾਰਜ ਹੈ। ਤੇ ਮੈਂ ਖਬਰਾਂ ਅਕਸਰ ਪੜ੍ਹਦਾ ਰਹਿੰਦਾ, ਰੋਜ਼ ਅਖਬਾਰ ਦੇ ਵਿੱਚ ਖਬਰਾਂ ਕਾਰਪੋਰੇਸ਼ਨ ਦੀਆਂ ਜ਼ਿਆਦਾ ਆਉਂਦੀਆਂ ਨੇ। ਖਾਸ ਕਰਕੇ ਪਿੱਛੇ ਜਿਹੇ ਮੀਟਿੰਗਸ ਵੀ ਹੁੰਦੀਆਂ ਰਹਿੰਦੀਆਂ ਸਾਡੀਆਂ ਤੇ ਦਿਸ਼ਾ ਦੀ ਵੀ ਮੀਟਿੰਗ ਹੋਈ, ਮਾਨਯੋਗ ਮੰਤਰੀ ਮੀਤ ਹੇਅਰ ਸਾਹਿਬ ਵੀ ਆਏ ਸੀ, ਉਦੋਂ ਵੀ ਸਾਡੇ ਜਿਹੜੇ ਕਾਫੀ ਏਜੰਡਾ ਸੀਗੇ ਮੀਟਿੰਗਸ ਦੇ, ਉਹ ਕਾਰਪੋਰੇਸ਼ਨ ਨੂੰ ਲੈ ਕੇ ਹੀ ਸੀ। ਤੇ ਆਮ ਤੌਰ ਤੇ ਜਿਹੜੀ ਸ਼ਿਕਾਇਤ ਲੋਕਾਂ ਦੀ ਹੈ, ਉਹ ਕੂੜੇ ਨੂੰ ਲੈ ਕੇ ਹੈ, ਇਸ ਤੋਂ ਇਲਾਵਾ ਪਾਰਕਸ ਨੂੰ ਲੈ ਕੇ ਹੈ ਜਾਂ ਕੁਛ ਨਾ ਕੁਛ ਕੰਸਟਰਕਸ਼ਨ ਨੂੰ, ਬਿਲਡਿੰਗ ਬ੍ਰਾਂਚ ਨੂੰ ਲੈ ਕੇ ਹੈ। ਉਹ ਜਿਹੜੀਆਂ ਕੰਪਲੇਂਟਸ ਜਿਹੜੀਆਂ ਹੈਗੀਆਂ ਨੇ, ਉਹ ਮੈਨੂੰ ਲੱਗਦਾ ਕਿ ਲੋਕਾਂ ਦੀਆਂ ਬੜੀਆਂ ਜੈਨੂਅਨ ਕੰਪਲੇਂਟਸ ਨੇ ਤੇ ਉਹਨਾਂ ਦਾ ਜਿਹੜਾ ਹੱਲ ਹੈ, ਉਹ ਸਾਡੇ ਰਾਹੀਂ ਜਿਹੜਾ ਹੈ ਉਹ ਹੋਣਾ ਬਹੁਤ ਜ਼ਰੂਰੀ ਹੈ। ਤੇ ਜੋ 2 ਕੁ ਮਹੀਨੇ ਜਾਂ ਮਹੀਨੇ ਦਾ ਵੀ ਕੋਈ ਵਕਫਾ ਪੈ ਜਾਂਦਾ ਤਾਂ ਉਹਦੇ ਵਿੱਚ ਬਹੁਤ ਸਾਰੀ ਆਮ ਲੋਕਾਂ ਨੂੰ ਬੜੀ ਦਿੱਕਤ ਦਾ ਸਾਹਮਣਾ ਕਰਨਾ ਪੈਂਦਾ। ਤਾਂ ਮੇਰਾ ਇਹੀ ਰੋਲ ਰਹੇਗਾ ਕਿ ਜਿੰਨੀਆਂ ਵੀ ਕੰਪਲੇਂਟਸ ਨੇ ਜਾਂ ਜੋ ਵੀ ਲੋਕਾਂ ਦੀਆਂ ਸ਼ਿਕਾਇਤਾਂ ਨੇ, ਉਹ ਅਸੀਂ ਸਾਰੇ ਕਾਰਪੋਰੇਸ਼ਨ ਦੀ ਟੀਮ ਮਿਲ ਕੇ ਇੱਕ ਉਹ ਲੋਕਾਂ ਦਾ ਸ਼ਿਕਾਇਤਾਂ ਦਾ ਨਿਪਟਾਰਾ ਕਰੇ, ਤਾਂ ਕਿ ਲੋਕਾਂ ਨੂੰ ਇੱਕ ਚੰਗੀ ਆਬੋ ਹਵਾ ਜਿਹੜੀ ਹੈ, ਅੰਮ੍ਰਿਤਸਰ ਸਿਫਤੀ ਦੇ ਘਰ ਦੇ ਵਜੋਂ ਜਾਣਿਆ ਜਾਂਦਾ ਸੀ, ਤਾਂ ਅੰਮ੍ਰਿਤਸਰ ਫਿਰ ਤੋਂ ਇੱਕ ਵਾਰ ਸਿਫਤੀ ਦਾ ਘਰ ਜਿਹੜਾ ਹੈ ਉਹ ਐਕਚੁਅਲ ਦੇ ਵਿੱਚ ਬਣੇ।
ਬਹੁਤ ਇਹ ਜਿਹੜਾ ਕਮਿਸ਼ਨਰ ਸਾਹਿਬ ਸਰਦਾਰ ਹਰਪ੍ਰੀਤ ਸਿੰਘ ਜੀ ਬੈਠੇ ਆ, ਇਹਨਾਂ ਨੇ ਆਉਣ ਨਾਲ ਜਿਹੜੀ ਕਾਰਪੋਰੇਸ਼ਨ ਦੀ ਜਿਹੜੀ ਪਟੜੀ ਤੋਂ ਉਤਰਿਆ ਆਇਆ ਸੀ, ਉਹ ਬਿਲਕੁਲ ਪਟੜੀ ਦੇ ਉੱਤੇ ਆ ਜਾਊ। ਮੈਂ ਤੇ ਕਹਿੰਦਾ ਵੀ ਬਹੁਤ ਬਹੁਤ ਧੰਨਵਾਦ ਜਿਹੜੇ ਕਮਿਸ਼ਨਰ ਸਾਹਿਬ ਹੈ, ਆਦਮੀ ਬਹੁਤ ਸਹੀ ਨੇ, ਬਹੁਤ ਬਹੁਤ ਅਸੀਂ ਮਿਲ ਕੇ ਆਏ, ਬਹੁਤ ਬਹੁਤ ਆਸ਼ਵਾਸਨ ਦਿੱਤਾ ਸਾਰਿਆਂ ਨੂੰ। ਹੁਣ ਜਿਹੜੀ ਮੀਟਿੰਗ ਹੋਈ ਵੀ ਜਿਹੜੀ ਇਹ ਸਫਾਈ ਸਫੂਈ ਜੋ ਵੀ ਹੈ, ਲਾਈਟਾਂ ਜਾਂ ਕੋਈ ਵੀ ਜਾਂ ਰੋਡ ਦਾ ਕੰਮ ਹੈ, ਉਹ ਬਹੁਤ ਜਲਦੀ ਇੱਕਦਮ ਬਿਲਕੁਲ ਸਹੀ ਕਰਕੇ ਦੇਣਗੇ। ਉਹ ਵੈਸੇ ਵੀ ਪਹਿਲਾਂ ADC ਰਹੇ, ਉਹਨਾਂ ਨੂੰ ਇੰਨੀ ਨੌਲੇਜ ਹੈਗੀ ਹੈ ਵੀ ਕਿੱਥੇ ਕਿੱਥੇ ਪ੍ਰੋਬਲਮ। ਹੁਣ ਕਮਿਸ਼ਨਰ ਬਣ ਕੇ ਆ ਗਏ, ਉਹ ਸਾਰੀ ਜਿਹੜੇ ਮਸਲੇ ਹੱਲ ਛੇਤੀ ਕਰਨਗੇ।
ਕੁਲਦੀਪ ਸਿੰਘ ਪੰਡੋਰੀ, ਪ੍ਰਧਾਨ ਨਗਰ ਨਿਗਮ ਤਾਲਮੇਲ ਦਲ। ਅੱਜ ਅਸੀਂ ਮਾਨਯੋਗ ਕਮਿਸ਼ਨਰ ਜੋ ਨਵੇਂ ਆਏ, ਉਹਨਾਂ ਨੂੰ ਮਿਲੇ ਹਾਂ। ਜੋ ਕਾਰਪੋਰੇਸ਼ਨ ਦੇ ਪਿਛਲੇ ਕੁਝ ਸਮੇਂ ਤੋਂ ਜਿਹੜਾ ਕਾਰਪੋਰੇਸ਼ਨ ਖਾਲੀ ਹੋਇਆ ਪਿਆ ਸੀ, ਕਿਉਂਕਿ ਮਾਂ ਪਿਓ ਤੋਂ ਬਗੈਰ ਜਿਹੜਾ ਵਾ ਉਹ ਬੱਚਿਆਂ ਦੀ ਜਿਹੜੀ ਜਿਵੇਂ ਹਾਲਾਤ ਖਰਾਬ ਹੁੰਦੀ, ਇਸ ਤਰ੍ਹਾਂ ਹੀ ਕਾਰਪੋਰੇਸ਼ਨ ਦੀ ਹਾਲਾਤ ਬਹੁਤ ਖਰਾਬ ਹੋ ਚੁੱਕੀ ਸੀ। ਸੋ ਕਿਸੇ ਤਰ੍ਹਾਂ ਜਿੱਦਾਂ ਦੂਜੇ ਨੂੰ ਚਾਰਜ ਡੀਸੀ ਸਾਹਿਬ ਨੂੰ ਦਿੱਤਾ ਜਾਂਦਾ, ਉਹਨਾਂ ਕੋਲ ਰੁਝੇਵੇਂ ਬਹੁਤ ਹੁੰਦੇ ਆ, ਜਿਸ ਕਰਕੇ ਕੰਮ ਜਿਹੜੇ ਉਹ ਸਹੀ ਤਰੀਕੇ ਨਾਲ ਨਹੀਂ ਹੋ ਪਾਉਂਦੇ। ਹੁਣ ਆਸ ਹੈ, ਕਮਿਸ਼ਨਰ ਨੂੰ ਅਸੀਂ ਮਿਲੇ ਹਾਂ, ਬੜੇ ਚੰਗੇ ਸੁਭਾਅ ਦੇ ਨੇ ਔਰ ਐਕਸਪੀਰੀਅੰਸ ਵਾਲੇ ਨੇ, ਆਈਸੀਐਸ ਅਫਸਰ ਨੇ। ਉਹ ਸਾਨੂੰ ਆਸ ਹੈ ਵੀ ਇਹ ਕਾਫੀ ਹੈਂਡਲ ਕਰ ਲੈਣਗੇ। ਜਿਹੜੀ ਸ਼ਹਿਰ ਦੀ ਸਥਿਤੀ ਜੋ ਵਿਗੜੀ ਆ, ਉਹਨੂੰ ਇਹ ਕਾਬੂ ਕਰਕੇ ਸਹੀ ਤਰੀਕੇ ਨਾਲ ਇਹ ਕੰਮ ਕਾਜ ਜਿਹੜਾ ਵਾ ਉਹ ਸ਼ੁਰੂ ਅੱਜ ਤੋਂ ਹੋ ਜਾਏਗਾ। ਸੋ ਅਸੀਂ ਜਥੇਬੰਦੀ ਵੱਲੋਂ ਵਿਸ਼ਵਾਸ ਦਿਵਾਇਆ ਵਾ ਕਿ ਅਸੀਂ ਪੂਰਨ ਸਹਿਯੋਗ ਇਹਨਾਂ ਨੂੰ ਦੇਵਾਂਗੇ ਔਰ ਕਾਰਪੋਰੇਸ਼ਨ ਦੇ ਜਿਹੜੇ ਰਹਿੰਦੇ ਕੰਮ ਵਾ, ਮੁਲਾਜ਼ਮਾਂ ਦੇ ਹੋਏ, ਹੋਰ ਜਿਹੜੇ ਕੰਮ ਆ, ਉਹ ਪਹਿਲ ਦੇ ਆਧਾਰ ਤੇ ਨਿਪਟਾਵਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।